ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL fast news. Punjab police ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ ਬਠਿੰਡਾ ਸੀਆਈਏ ਸਟਾਫ 2 ਅਤੇ ਰਾਮਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਵਿਅਕਤੀ ਨੂੰ 2 ਕੁਇੰਟਲ ਭੁੱਕੀ ਸਮੇਤ ਗ੍ਰਿਫਤਾਰ ਕਰਨ ਦੀ ਕਾਮਯਾਬੀ ਹਾਸਲ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਬਠਿੰਡਾ ਸੀਆਈਏ ਸਟਾਫ ਨੂੰ ਮੁਖਬਰੀ ਮਿਲੀ ਸੀ ਕਿ ਰਾਮਾ ਮੰਡੀ 'ਚ ਇੱਕ ਗੋਗਾ ਬਾਬਾ ਭੁੱਕੀ ਦੀ ਤਸਕਰੀ ਕਰਦਾ ਹੈ। ਪੁਲਿਸ ਨੂੰ ਮਿਲੀ ਮੁਖਬਰੀ ਮੁਤਾਬਕ ਪਤਾ ਲੱਗਿਆ ਕਿ ਇੰਦਰਜੀਤ ਸਿੰਘ ਉਰਫ ਗੋਗਾ ਬਾਬਾ ਪੁੱਤਰ ਬਲਦੇਵ ਸਿੰਘ ਵਾਸੀ ਜੰਡਾਂਵਾਲਾ ਮੀਰਾ ਸਾਂਗਲਾ ਜ਼ਿਲ੍ਹਾ ਫਾਜ਼ਿਲਕਾ, ਜੋ ਹਾਲ ਰਾਮਾ ਮੰਡੀ ਟਰੀਟਮੈਂਟ ਪਲਾਂਟ ਸਾਹਮਣੇ ਗੈਸ ਟਰੱਕ ਦੇ ਡਰਾਈਵਰੀ ਕਰਦਾ ਸੀ ਅਤੇ ਕਿਰਾਏ ਦੇ ਮਕਾਨ ਤੇ ਰਹਿੰਦਾ ਹੈ। ਸੀਆਈਏ ਸਟਾਫ 2 ਅਤੇ ਰਾਮਾ ਮੰਡੀ ਪੁਲਿਸ ਨੇ ਜਾਲ ਵਿਛਾ ਕੇ ਗੋਗਾ ਬਾਬੇ ਨੂੰ 2 ਕੁਇੰਟਲ ਭੁੱਕੀ ਚੂਰਾ ਪੋਸਤ ਸਮੇਤ ਗ੍ਰਿਫਤਾਰ ਕਰ ਲਿਆ। ਦੋਸ਼ੀ ਨੇ ਆਪਣੀ ਮੁੱਢਲੀ ਪੁੱਛਗਿੱਛ ਦੌਰਾਨ ਦੱਸਿਆ ਕਿ ਉਹ ਇਹ ਭੁੱਕੀ ਚੂਰਾ ਪੋਸਤ ਬੀਕਾਨੇਰ ਰਾਜਸਥਾਨ ਦੇ ਕਿਸੇ ਢਾਬੇ ਤੋਂ ਖਰੀਦ ਕਰਕੇ ਲੈ ਕੇ ਆਇਆ ਸੀ ਅਤੇ ਨੇੜੇ ਤੇੜੇ ਦੇ ਇਲਾਕੇ ਵਿੱਚ ਇਸ ਦੀ ਸਪਲਾਈ ਕੀਤੀ ਜਾਣੀ ਸੀ। ਭੁੱਕੀ ਚੂਰਾ ਪੋਸਤ ਦੇ 8 ਗੱਟੇ ਪੁਲਿਸ ਨੂੰ ਬਰਾਮਦ ਹੋਏ ਆ। ਪੁਲਿਸ ਨੇ ਚੂਰਾ ਪੋਸਤ ਭੁੱਕੀ ਸਮੇਤ ਗੋਗਾ ਬਾਬਾ ਨੂੰ ਗ੍ਰਿਫਤਾਰ ਕਰਦੇ ਹੋਏ ਮਾਮਲਾ ਦਰਜ ਕਰਕੇ ਮਾਣਯੋਗ ਅਦਾਲਤ 'ਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਦੌਰਾਨ ਹੋਰ ਖੁਲਾਸੇ ਕੀਤੇ ਜਾ ਸਕਦੇ ਹੈ ਕਿ ਉਸ ਦੇ ਨਾਲ ਹੋਰ ਕੌਣ-ਕੌਣ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਹੈ। ਇਸ ਮਾਮਲੇ 'ਚ ਤਲਵੰਡੀ ਸਾਬੋ ਦੇ ਡੀਐਸਪੀ ਰਜੇਸ਼ ਸਨੇਹੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਪੁਲਿਸ ਵੱਲੋਂ ਮਾਮਲਾ ਦਰਜ ਕਰਦੇ ਹੋਏ ਜਾਂਚ ਕੀਤੀ ਜਾ ਰਹੀ ਹੈ ਅਤੇ ਹੋਰ ਪੁੱਛਗਿੱਛ ਕੀਤੀ ਜਾਵੇਗੀ ਕਿ ਇਹ ਚੂਰਾ ਪੋਸਤ ਦੀ ਤਸਕਰੀ ਦੇ ਵਿੱਚ ਹੋਰ ਕੌਣ-ਕੌਣ ਦੋਸ਼ੀ ਸ਼ਾਮਲ ਹੈ।
ਮਾਨਯੋਗ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਨਸ਼ਿਆਂ ਵਿਰੁੱਧ ਯੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਐਸਐਚਓ ਰਾਮਾ ਤੇ ਸੀਆਈਏ 2 ਦੇ ਜਿਹੜੇ ਹੈਗੇ ਆ ਇੰਸਪੈਕਟਰ ਕਰਨਵੀਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਕੱਲ ਜਿਹੜੀ ਹੈਗੀ ਹੈ 2 ਕੁਇੰਟਲ ਦੇ ਕਰੀਬ ਜਿਹੜੀ ਹੈਗੀ ਹੈ ਉਹ ਭੁੱਕੀ ਚੂਰਾ ਪੋਸਤ ਜਿਹੜਾ ਹੈਗਾ ਫੜਿਆ ਹੈਗਾ। ਤੇ ਇਹਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਹੈ ਮੌਕੇ ਤੇ ਮੈਂ ਪੁੱਜ ਕੇ ਜਿਹੜੀ ਹੈਗੀ ਹੈ ਉਹਦੀ ਬਰਾਮਦਗੀ ਕੀਤੀ ਸੀਗੀ। ਤੇ ਇਹ ਵਿਅਕਤੀ ਜਿਹੜਾ ਹੈਗਾ ਇੰਦਰਜੀਤ ਸਿੰਘ ਸਨ of Gurdev Singh ਵਾਸੀ ਪਿੱਛੋਂ ਜਿਹੜਾ ਹੈਗਾ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਤੇ ਅੱਜ ਕੱਲ੍ਹ ਇਹ ਰਾਮਾ ਪਿੰਡ ਵਿਖੇ ਇੱਕ ਜਿਹੜਾ ਹੈਗਾ ਮਕਾਨ ਕਿਰਾਏ ਤੇ ਲੈ ਕੇ ਰਹਿ ਰਿਹਾ ਸੀਗਾ, ਜਿਹਦੇ ਪਾਸੋਂ 8 ਗੱਟੇ ਜਿਹੜੇ ਪਲਾਸਟਿਕ ਚੂਰਾ ਪੋਸਤ, ਜਿਹਦੇ ਵਿੱਚ ਹਰ ਇੱਕ ਗੱਟੇ ਦੇ ਵਿੱਚ 25-25 ਕਿਲੋ ਜਿਹੜੀ ਭੁੱਕੀ ਸੀਗੀ ਤੇ ਉਹ ਟੋਟਲ ਜਿਹੜੀ 200 ਕਿਲੋ ਭੁੱਕੀ ਜਿਹੜੀ ਹੈਗੀ ਹੈ ਬਰਾਮਦ ਹੋਈ ਹੈਗੀ ਹੈ, ਜਿਹਨੂੰ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਵਿੱਚ ਲੈ ਕੇ ਤੇ ਐਨਡੀਪੀਐਸ ਐਕਟ ਦੇ ਅਧੀਨ ਵੱਖ-ਵੱਖ ਧਾਰਾਵਾਂ ਦੇ ਵਿੱਚ ਐਫਆਈਆਰ ਲੌਜ ਕਰਕੇ ਇਹ ਵਿਅਕਤੀ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਹਾਂ, ਇਹ ਵਿਅਕਤੀ ਜਿਹੜਾ ਹੈਗਾ ਮੁੱਢਲੀ ਪੁੱਛਗਿੱਛ 'ਚ ਸਾਹਮਣੇ ਆਇਆ ਵੀ ਇਹ ਜਿਹੜਾ ਹੈਗਾ ਵੀ ਪਹਿਲਾਂ ਵੀ ਥੋੜਾ ਕੰਮ ਕਰਦਾ ਸੀਗਾ। ਇਹ ਟਰੱਕ ਡਰਾਈਵਰ ਸੀ ਬੇਸਿਕਲੀ ਤੇ ਇਹਨੇ ਹੁਣ ਜਿਹੜੀ ਹੈਗੀ ਹੈ ਇਹ ਇਹਦੇ ਕੋਲੋਂ ਇਹਦੇ ਮਕਾਨ ਦੇ ਵਿੱਚੋਂ ਜਿਹੜਾ ਹੈਗਾ ਕਮਰੇ ਦੇ ਵਿੱਚੋਂ ਰਿਹਾਇਸ਼ੀ ਉੱਥੋਂ ਜਿਹੜੀ ਹੈਗੀ ਹੈ ਇਹ ਭੁੱਕੀ ਜਿਹੜੀ ਹੈਗੀ ਸਾਰੀ ਬਰਾਮਦ ਹੋਈ ਹੈ। ਇਹਨੇ ਦੱਸਿਆ ਵੀ ਇਹ ਮੁੱਢਲੇ ਤੌਰ ਤੇ ਇਹਨੇ ਦੱਸਿਆ ਵੀ ਰਾਜਸਥਾਨ ਤੋਂ ਇਹ ਭੁੱਕੀ ਲੈ ਕੇ ਆਇਆ ਸੀਗਾ ਤੇ ਅੱਗੇ ਜਿਹੜਾ ਹੈਗਾ ਵੱਖ-ਵੱਖ ਜਿਹੜਾ ਹੈਗਾ ਜਗ੍ਹਾ ਤੇ ਇਹਨੇ ਸਪਲਾਈ ਕਰਨੀ ਸੀਗੀ। ਉਹ ਡੂੰਘਾਈ 'ਚ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਦੇ ਬਾਰੇ ਜਿਹੜਾ ਹੈਗਾ ਹਲੇ ਇਹਦਾ ਰਿਕਾਰਡ ਚੈੱਕ ਨਹੀਂ ਕੀਤਾ ਹੈਗਾ ਤੇ ਇਹਦੇ ਤੇ ਵੈਸੇ FIR ਜਿੱਥੇ ਤੱਕ ਮੈਨੂੰ ਜਾਣਕਾਰੀ ਹੈਗੀ ਹੈ ਮੁੱਢਲੀ ਤੇ ਇਹਦੇ ਤੇ ਕੋਈ FIR ਹੈ ਨਹੀਂ, ਫਿਰ ਵੀ ਇਹਦਾ ਰਿਕਾਰਡ ਜਿਹੜਾ ਹੈਗਾ ਉਹ ਚੈੱਕ ਕੀਤਾ ਜਾ ਰਿਹਾ।